ਪੰਡਤ ਨੂੰ ਕਿੱਥੇ ਥਾਂ ਮਿਲਣੀ ਸੀ? ਪੰਡਤ ਦਾ ਚਿਹਰਾ ਲਾਲ ਹੋ ਗਿਆ, ਤੂੰ ਇਹ ਕੀ ਕਹਿਣਾ? ਨੇੜੇ ਨਾ ਕਹਿੰਦੇ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਆਓ ਵੇਖ, ਇੱਕ ਕੁੱਤਾ ਪਿਆ, ਕੂਕਰ ਪਿਆ, ਉਹਦੇ ਨਾਲ ਚਰਚਾ ਕਰ ਲੈ। ਕੁੱਤੇ ਦੀਆਂ ਹੱਡੀਆਂ ਪਈਆਂ ਸੀ ਤੇ ਭੜਕ ਗਿਆ। ਭੜਕਦਾ ਪੰਡਤ ਜੀ, ਉਹ ਤੇਰਾ ਭਰਾ ਹੀ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ, ਉਹ ਮੇਰਾ ਭਰਾ ਹੈ, ਐਵੇਂ ਤੂੰ ਕੁੱਤੇ ਦੀਆਂ ਹੱਡੀਆਂ ਨੂੰ ਮੇਰਾ ਭਰਾ ਬਣਾਈ ਜਾਂਦਾ, ਉਹ ਤੇਰਾ ਭਰਾ ਹੈ। ਮੇਰੇ ਭਰਾ ਨੇ ਸੈਂਕੜੇ ਪੰਡਤ ਜਿੱਤੇ ਆ ਤੇ ਉਹ ਬੜਾ ਵੱਡਾ ਵਿਦਵਾਨ ਸੀ, ਉਹ ਕੁੱਤੇ ਦੀ ਜੂਨੀ ਥੋੜਾ ਪਏਗਾ। ਚੀਂਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਉਹ ਨਹੀਂ ਜਾਣਦਾ ਸੀ ਕਿ ਕੀੜੀ ਤੋਂ ਲੈ ਕੇ ਹਾਥੀ ਤੱਕ ਉਹਦੀ ਜੋਤ ਹੈ, ਉਹ ਤਾਂ ਸਭ ਨੂੰ ਪੈਦਾ ਕਰਨ ਵਾਲਾ ਹੈ। ਭੋਲਿਆ, ਚੀਟੀ ਤੇ ਕੁੰਚਰ ਅਸਥੂਲਾ, ਸਭ ਪਰ ਕਿਰਪਾ ਦ੍ਰਿਸ਼ਟ ਕਰ ਫੂਲਾ। ਕੀੜੀ ਤੋਂ ਹਾਥੀ ਤੱਕ ਉਹਦੀ ਜੋਤ ਹੈ, ਉਹਨੇ ਬਣਾਏ ਹੈ। ਤੇ ਤੂੰ ਦੇਖ, ਜਦੋਂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਹ ਹੱਡੀਆਂ ਨੂੰ ਆਪਣੇ ਚਰਨ ਨਾਲ ਸਪਰਸ਼ ਕੀਤਾ ਨਾ, ਤੇ ਕਹਿੰਦੇ ਉਹ ਕੂਕਰ ਕੁੱਤਾ ਸੀ ਜਿਹੜਾ ਖੜਾ ਹੋ ਗਿਆ। ਹੁਣ ਮਹਾਰਾਜ ਸੱਚੇ ਪਾਤਸ਼ਾਹ ਨੂੰ ਕੁਝ ਕਰਨਾ ਤਾਂ ਪੈਣਾ ਹੀ ਸੀ ਨਾ, ਹੁਣ ਇਦਾਂ ਕਿੱਥੇ ਮੰਨਦਾ ਜਿਹਨੇ ਇੰਨੇ ਪੰਡਤ ਹਰਾਏ ਹੋਣ, ਆਪਣੇ ਆਪ ਨੂੰ ਵਿਦਵਾਨ ਕਹਾਉਂਦਾ ਹੋਵੇ, ਤੇ ਹੁਣ ਇਦਾਂ ਕਿਵੇਂ ਠੀਕ ਹੁੰਦਾ ਸੀ? ਉਹ ਖੜਾ ਹੋ ਗਿਆ, ਕਿਉਂਕਿ ਸਾਇੰਸ ਦੀ ਦੁਨੀਆ ਨੂੰ ਇਹ ਗੱਲਾਂ ਫਿੱਟ ਨਹੀਂ ਬਹਿੰਦੀਆਂ ਪਿਆਰਿਓ। ਸਾਇੰਸ ਦੀ ਦੁਨੀਆ ਤੇ ਕਹਿੰਦੀ ਆ, ਆਪਾਂ ਵੀ ਕਹਿੰਦੇ ਆ, ਥੋੜਾ ਜਿਹਾ ਮਾਈਂਡ ਤੇ ਬੰਦਾ ਜ਼ੋਰ ਦਿੰਦਾ, ਦਿਮਾਗ ਤੇ, ਕਹਿੰਦਾ ਇਹ ਨਹੀਂ ਹੋ ਸਕਦਾ। ਸਾਇੰਸ ਬਣੇ ਬਣਾਏ ਸਰੀਰ ਨੂੰ ਠੀਕ ਕਰ ਸਕਦੀ ਹੈ, ਕੋਈ ਨਾੜੀ ਬਲੌਕ ਹੋ ਜੇ ਹੋਰ ਪਾ ਸਕਦੀ ਹੈ, ਕੋਈ ਪਾਰਟ ਸਰੀਰ ਦਾ ਖਰਾਬ ਹੋ ਜੇ ਹੋਰ ਪਾ ਸਕਦਾ ਹੈ, ਪਰ ਅਜੇ ਤੱਕ ਸਾਇੰਸ ਵਿੱਚ ਇੰਨੀ ਸਮਰੱਥਾ ਨਹੀਂ ਆਈ। ਸਹੂਲਤਾਂ ਬੜੀਆਂ ਦਿੰਦੀ ਆ ਸਾਇੰਸ, ਉਹ ਗੱਲ ਵੱਖਰੀ ਹੈ, ਪਰ ਅਜੇ ਤੱਕ ਸਾਇੰਸ ਵਿੱਚ ਇੰਨੀ ਤਰੱਕੀ ਨਹੀਂ ਆਈ ਕਿ ਉਹ ਪਰਮਾਤਮਾ ਦੀ ਜੋਤ ਰੱਖ ਸਕਣ ਤੇ ਜਾਂ ਬਲੱਡ ਬਣਾ ਸਕਣ। ਬਲੱਡ ਇੱਕ ਦੂਜੇ ਤੋਂ ਹੀ ਮਿਲਦਾ ਖੂਨ। ਜੇ ਕਿਸੇ ਨੂੰ ਕਹੀਏ ਕਿ ਲੈ ਫਿਰ ਆ ਬਲੱਡ ਦੀ ਬੋਤਲ ਬਣਾ ਕੇ ਦਿਖਾ, ਖੂਨ ਬੰਦੇ ਤੋਂ ਹੀ ਲਿਆ ਜਾ ਸਕਦਾ, ਇੱਕ ਦੂਜੇ ਤੋਂ ਹੀ ਲਿਆ ਜਾ ਸਕਦਾ ਹੈ, ਪਰ ਖੂਨ ਬਾਹਰ ਨਹੀਂ ਬਣਦਾ ਕਿਤੇ। ਵੀ ਰੋਟੀ ਸਬਜ਼ੀ ਦਾਲ ਇਕੱਠੀ ਕਰ ਲਈ ਤੇ ਖੂਨ ਬਣਾਤਾ ਕੁੰਡੇ ਵਿੱਚ ਰਗੜ ਕੇ, ਇਦਾਂ ਖੂਨ ਨਹੀਂ ਬਣਦਾ।
ਗੱਲਾਂ ਕਰਨੀਆਂ ਬੜੀਆਂ ਸੌਖੀਆਂ ਨੇ। ਬੜੇ ਕਹਿੰਦੇ ਆ ਗੱਲਾਂ ਆਉਂਦੀਆਂ ਜੀ, ਵਾਹਿਗੁਰੂ ਵਾਹਿਗੁਰੂ ਕਰਨ ਲੱਗ ਜਾਂਦੇ ਆ, ਤੜਕੀ ਗੱਲਾਂ ਕਰਦੇ ਆ, ਕਈ ਕਹਿੰਦੇ ਗਾਪੀ ਮਾਰਨ ਲੱਗ ਜਾਂਦੇ ਆ। ਤੇ ਪਿਆਰਿਓ, ਇਹ ਨਹੀਂ ਹੋ ਸਕਦਾ, ਕਹਿੰਦੇ ਸਾਇੰਸ ਦੁਨੀਆ ਉੱਥੋਂ ਤੱਕ ਪਹੁੰਚ ਨਹੀਂ ਸਕਦੀ ਜਿੱਥੋਂ ਤੱਕ ਧਰਮ ਪਹੁੰਚਿਆ। ਸਾਇੰਸ ਉੱਥੋਂ ਤੱਕ ਨਹੀਂ ਪਹੁੰਚ ਸਕਦੀ ਜਿੱਥੋਂ ਤੱਕ ਧਰਮ ਪਹੁੰਚ ਸਕਦਾ ਹੈ। ਧਰਮ ਦੀ ਦੁਨੀਆ ਵਿੱਚ ਪਰਮਾਤਮਾ ਜਿਉਂਦੇ ਮਰਿਆਂ ਨੂੰ ਵੀ ਰੱਖ ਸਕਦਾ। ਪ੍ਰਭ ਭਾਵੈ ਬਿਨ ਸਾਸ ਤੇ ਰੱਖੈ। ਉਹ ਪਰਮਾਤਮਾ ਚਾਹਵੇ ਤਾਂ ਜਿਉਂਦਿਆਂ ਨੂੰ ਮਾਰ ਸਕਦਾ ਤੇ ਮਰਿਆਂ ਨੂੰ ਜਿਉਂਦੇ ਕਰ ਸਕਦਾ, ਬਿਨਾਂ ਸਵਾਸਾਂ ਤੋਂ ਰੱਖ ਸਕਦਾ। ਇਹ ਉਹਦੀ ਰਜ਼ਾ ਹੈ, ਕਿਉਂਕਿ ਪੰਜ ਤੱਤ ਉਹ ਪਰਮਾਤਮਾ ਨੇ ਪਾਏ ਨੇ। ਇਸ ਕਰਕੇ ਪਿਆਰਿਓ, ਸ਼ੰਕੇ ਨਹੀਂ ਬਹੁਤੇ ਕਰਨੇ ਚਾਹੀਦੇ, ਸ਼ਰਧਾ ਭਾਵਨਾ ਨਾਲ ਗੁਰੂ ਨਾਨਕ ਦੇ ਦਰ ਨਾਲ ਜੁੜਨਾ ਚਾਹੀਦਾ। ਆਖੋ ਸਤਨਾਮ। ਕਮਾਲ ਦੀ ਗੱਲ ਆ, ਜਿਹਨੇ ਜ਼ਿੰਦਗੀ ਦਿੱਤੀ ਪਰਮਾਤਮਾ, ਪਰਮਾਤਮਾ ਅੱਗੇ ਬੰਦਾ ਪਰਮਾਤਮਾ ਅੱਗੇ ਨਹੀਂ ਢਹਿਣਾ ਚਾਹੁੰਦਾ, ਪਰਮਾਤਮਾ ਅੱਗੇ ਨਹੀਂ ਝੁਕਣਾ ਚਾਹੁੰਦਾ, ਇੰਨਾ ਮਾਣ। ਤੇ ਹੁਣ ਜਦੋਂ ਇਹ ਗੱਲਾਂ ਸੁਣੀਆਂ ਕਿ ਪੰਡਤ ਨੇ ਵੇਖਿਆ ਤੇ ਕੂਕਰ ਖੜਾ, ਉਹ ਕਹਿੰਦਾ ਹਾਂ ਮੈਂ ਤੇਰਾ ਭਰਾ ਹੀ ਆ ਭਰਾਵਾ, ਇਹ ਕੋਈ ਆਮ ਸਾਧ ਨਹੀਂ ਹੈ, ਇਹਦੇ ਚਰਨ ਫੜ ਲੈ। ਆਖੋ ਸਤਨਾਮ। ਇਹ ਪਿਆਰਿਓ, ਹਰ ਚੀਜ਼ ਬਹੁਤ ਚੰਗੀ ਹੁੰਦੀ ਆ, ਸਾਇੰਸ ਬਹੁਤ ਚੰਗੀ ਹੁੰਦੀ ਹੈ, ਬੜੀਆਂ ਸਹੂਲਤਾਂ ਦਿੰਦੀ ਹੈ, ਪਰ ਹੈ ਸਭ ਕੁਝ ਪਰਮਾਤਮਾ ਦੇ ਹੁਕਮ ਵਿੱਚ ਹੈ। ਧਰਮ ਦੀ ਦੁਨੀਆ ਵਿੱਚ ਪ੍ਰਭ ਭਾਵੈ ਬਿਨ ਸਾਸ ਤੇ ਰਾਖੈ, ਪਰ ਸਾਇੰਸ ਦੀ ਦੁਨੀਆ ਵਿੱਚ ਬੰਦਾ ਜਿਉਂਦਾ ਨਹੀਂ ਹੋ ਸਕਦਾ, ਜੋਤ ਨਹੀਂ ਰੱਖ ਸਕਦੇ। ਜਦੋਂ ਸਪਰਸ਼ ਹੋਇਆ ਤੇ ਕੂਕਰ ਨੇ ਕਿਹਾ, ਭਰਾਵਾ ਤੇਰਾ ਭਰਾ ਹੀ ਹੈ, ਇਹਦੇ ਚਰਨ ਫੜ ਲੈ, ਤੂੰ ਤੇ ਪੰਜ ਸੌ ਪੰਡਤ ਜਿੱਤਿਆ, ਮੈਂ ਤਾਂ ਸਾਢੇ ਸੱਤ ਸੌ ਪੰਡਤ ਜਿੱਤਿਆ ਸੀ। ਫਿਰ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਮਾਣ ਨਹੀਂ ਕੀਤਾ, ਭੋਲਿਆ ਮੈਂ ਤੈਨੂੰ ਹਰਾਉਣ ਨਹੀਂ ਆਇਆ, ਮੈਂ ਤੈਨੂੰ ਇਹੀ ਕਹਿਣ ਆਇਆ ਵੀ ਵਿੱਦਿਆ ਪੜ੍ਹਨੀ ਮਾੜੀ ਗੱਲ ਨਹੀਂ ਆ, ਪਰ ਵਿੱਦਿਆ ਪੜ੍ਹ ਕੇ ਕਦੇ ਵਿੱਦਿਆ ਪੜ੍ਹ ਕੇ ਕਦੇ ਮਾਣ ਨਹੀਂ ਕਰੀਦਾ ਹੁੰਦਾ, ਮਾਣ ਨਾ ਕਰੀਏ। ਸੋ ਬ੍ਰਾਹਮਣ ਜੋ ਬਿੰਦਾ ਬ੍ਰਹਮ, ਸਾਡੀਆਂ ਨਜ਼ਰਾਂ ਵਿੱਚ ਉਹ ਮਨੁੱਖ ਅਸਲ ਬ੍ਰਾਹਮਣ ਹੈ ਜੋ ਪਰਮਾਤਮਾ ਨਾਲ ਡੂੰਘੀ ਸਾਂਝ ਰੱਖਦਾ ਹੈ।
ਫਿਰ ਪਤਾ ਲੱਗਿਆ ਨਾ, ਬਦਲ ਗਿਆ ਬ੍ਰਾਹਮਣ। ਇਸ ਤਰ੍ਹਾਂ ਸਾਡੇ 'ਚ ਵੀ ਬੜੇ ਔਗਣ ਆ ਜਾਂਦੇ ਨੇ, ਪਰ ਜਦੋਂ ਪਰਮਾਤਮਾ ਸਮਝਾਉਂਦਾ ਹੈ, ਅਕਾਲ ਪੁਰਖ ਸਮਝਾਉਂਦਾ ਹੈ, ਫਿਰ ਸਮਝ ਜਾਣਾ ਚਾਹੀਦਾ। ਆਖੋ ਸਤਨਾਮ। ਐਦਾਂ ਪੰਡਤ ਜਗਜੀਤ ਵਰਗਿਆਂ ਨੂੰ, ਜਿਹੜੇ ਆਪਣੇ ਆਪ ਨੂੰ ਜਿੱਤ ਸਕਣ ਵਾਲੇ ਸਮਝਾਉਂਦੇ ਸੀ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਮਝਾਇਆ, ਸੋ ਬ੍ਰਾਹਮਣ ਜੋ ਬਿੰਦੈ ਬ੍ਰਹਮ, ਜਪ ਤਪ ਸੰਜਮ ਕਮਾਵੈ ਕਰਮ। ਜੋ ਇਹੀ ਜਪ ਕਰਮ ਕਰਦਾ ਹੈ, ਇਹੀ ਤਪ ਕਰਮ ਕਰਦਾ ਹੈ, ਇਹੀ ਸੰਜਮ ਕਰਮ ਕਰਦਾ ਹੈ, ਜੋ ਪਰਮਾਤਮਾ ਦੀ ਭਗਤੀ ਨੂੰ ਹੀ ਜਪ ਤੇ ਤਪ ਸਮਝਦਾ ਹੈ। ਪਰਮਾਤਮਾ ਦੀ ਭਗਤੀ ਹੀ ਜਪ ਤੇ ਤਪ ਹੈ। ਸੀਲ ਸੰਤੋਖ ਕਾ ਰਖੈ ਧਰਮ, ਜੋ ਮਿੱਠੇ ਸੁਭਾਅ ਤੇ ਸੰਤੋਖ ਦਾ ਫਰਜ਼ ਨਿਭਾਉਂਦਾ ਹੈ, ਉਹਦੇ ਵਰਗਾ ਗਿਆਨੀ ਕੋਈ ਨਹੀਂ ਹੈ। ਆਖੋ ਸਤਨਾਮ। ਵਿਦਵਾਨ, ਬ੍ਰਹਮ ਗਿਆਨੀ, ਸੰਤ। ਇਹ ਨਹੀਂ ਬਈ ਇਹ ਮੇਰੇ ਵਰਗਾ ਪੂਰਾ ਘਰ-ਬਾਰ ਛੱਡ ਕੇ ਪਖੰਡ ਧਾਰੀ ਬੈਠਾ ਹੈ, ਉਹੀ ਸਾਧ ਨਹੀਂ ਹੁੰਦੇ। ਸੰਤ ਘਰਾਂ ਵਿੱਚ ਬੜੇ ਆ ਪਿਆਰੇ, ਜਿਹੜੇ ਕਿਰਤ ਕਰਦੇ ਆ, ਨਾਮ ਜਪਦੇ ਆ ਤੇ ਵੰਡ ਕੇ ਛਕਦੇ ਆ। ਮੈਂ ਸਦਾ ਬੇਨਤੀ ਕਰਦਾ ਰਹਿਣਾ, ਜਿਹੜਾ ਕਿਸਾਨ ਦਿਨ ਰਾਤ ਜਾਂ ਮਜ਼ਦੂਰ ਦਿਨ ਰਾਤ ਖੇਤਾਂ ਵਿੱਚ ਕੰਮ ਕਰਕੇ ਆਪਣੇ ਬੱਚਿਆਂ ਨੂੰ ਪਾਲਦਾ ਹੈ, ਆਪਣੀਆਂ ਧੀਆਂ ਨੂੰ ਪਾਲਦਾ ਹੈ ਤੇ ਐਡੇ ਐਡੇ ਬੱਚੇ ਜਵਾਨ ਕਰਕੇ ਉਹਨਾਂ ਦੀਆਂ ਵਿਆਹ ਸ਼ਾਦੀਆਂ ਕਰਦਾ, ਆਪਣੇ ਫਰਜ਼ ਨਿਭਾਉਂਦਾ ਹੈ, ਉਹ ਸਾਧੂ ਹੀ ਹੈ, ਰੱਬ ਨਾਲ ਜੁੜਿਆ ਹੋਇਆ। ਆਖੋ ਸਤਨਾਮ। ਭਰਮ ਭੁਲੇਖੇ ਨੇ ਸਭ, ਭਰਮ ਭੁਲੇਖੇ ਵੀ ਅਸੀਂ ਰੱਬ ਨਾਲ ਕਿਵੇਂ ਜੁੜੀਏ, ਪਰਮਾਤਮਾ ਨਾਲ ਕਿਵੇਂ ਜੁੜੀਏ। ਜੁੜੇ ਆ, ਰੱਬ ਦੀਆਂ ਗੱਲਾਂ ਕਰਦੇ ਆ, ਪਰਮਾਤਮਾ ਦੀਆਂ ਗੱਲਾਂ ਕਰਦੇ ਆ, ਮਾੜੇ ਕਰਮਾਂ ਤੋਂ ਬਚ ਬਚਿਆ ਜਾ ਸਕਦਾ ਤਾਂ, ਪਰ ਮਨ ਨੂੰ ਸਮਝਾਉਣਾ ਬੜਾ ਔਖਾ ਹੈ ਪਿਆਰੇ। ਯਤਨ ਹਮੇਸ਼ਾ ਕਰਨਾ ਚਾਹੀਦਾ ਕਿ ਮਨਾ ਛੱਡ ਦੇ ਮਾੜੇ ਕਰਮ, ਛੱਡ ਦੇ ਮਾੜੇ ਕਰਮ, ਕਦੇ ਨਾ ਕਦੇ ਰਹਿਮਤ ਹੋਏਗੀ ਜ਼ਰੂਰ। ਸੀਲ ਸੰਤੋਖ ਕਾ ਰੱਖੈ ਧਰਮ, ਇਹ ਗੁਣ ਜਿਨ੍ਹਾਂ ਕੋਲ ਆ ਜਾਂਦੇ ਆ, ਉਹ ਐਸਾ ਸਾਧੂ ਬਣਦਾ ਕਿ ਦੁਨੀਆ ਮਗਰ ਤੁਰੀ ਫਿਰਦੀ ਹੈ। ਮਿੱਠਾ ਸੁਭਾਅ ਤੇ ਸੰਤੋਖ ਦਾ ਫਰਜ਼ ਨਿਭਾਉਂਦਾ ਜਿਹੜਾ। ਬੰਧਨ ਤੋੜੇ ਹੋਵੈ ਮੁਕਤ, ਜੋ ਮਾਇਆ ਦੇ ਮੋਹ ਦੀਆਂ ਫਾਹੀਆਂ ਤੋੜ ਲੈਂਦਾ ਤੇ ਮਾਇਆ ਦੇ ਮੋਹ ਤੋਂ ਆਜ਼ਾਦ ਹੋ ਜਾਂਦਾ ਹੈ। ਮਾਇਆ ਹੈ ਵੀ ਬੜੀ, ਪਰ ਮਾਇਆ ਦੇ ਮੋਹ ਤੋਂ ਆਜ਼ਾਦ ਹੋ ਗਿਆ। ਨਿਮਰਤਾ ਬੜੀ ਹੈ, ਪ੍ਰੇਮ ਬੜਾ ਹੈ। ਸਮਝਾਇਆ ਫਿਰ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ, ਸੋ ਬ੍ਰਾਹਮਣ ਪੂਜਣ ਜੁਗਤ, ਉਹੀ ਬ੍ਰਾਹਮਣ ਆਦਰ ਸਤਕਾਰ ਦਾ ਹੱਕਦਾਰ ਹੈ। ਐਂ ਵੀ ਦੱਸਿਆ ਵੀ ਪੰਡਤਾ ਬ੍ਰਾਹਮਣ ਕਿਹੜਾ ਹੈ, ਉਹਦਾ ਆਦਰ ਸਤਕਾਰ ਕਰਨ ਦਾ ਹੱਕ ਬਣਦਾ ਹੈ, ਜਿਹੜੇ 'ਚ ਆਹ ਗੁਣ ਨੇ।
ਖੱਤਰੀ ਸੋ ਜੋ ਕਰਮਾ ਕਾ ਸੂਰ, ਸਾਡੀਆਂ ਨਜ਼ਰਾਂ ਵਿੱਚ ਤਾਂ ਉਹੀ ਖੱਤਰੀ ਹੈ ਜੋ ਕਾਮ ਕ੍ਰੋਧ ਲੋਭ ਮੋਹ ਹੰਕਾਰ ਵੈਰੀਆਂ ਨੂੰ ਮਾਰ ਮੁਕਾਉਣ ਲਈ ਨੇਕ ਕੰਮ ਕਰਨ ਵਾਲਾ ਸੂਰਮਾ ਬਣਦਾ ਹੈ। ਪੁੰਨ ਦਾਨ ਕਾ ਕਰੈ ਸ਼ਰੀਰ, ਜੋ ਆਪਣੇ ਸਰੀਰ ਨੂੰ ਆਪਣੇ ਜੀਵਨ ਨੂੰ ਹੋਰਨਾਂ ਵਿੱਚ ਭਲੇ ਕਰਮ ਵੰਡਣ ਲਈ ਵਸੀਲਾ ਬਣਦਾ ਹੈ। ਪੁੰਨ ਦਾਨ ਕਾ ਕਰੈ ਸ਼ਰੀਰ, ਜਿਹੜਾ ਆਪਣੇ ਸਰੀਰ ਨੂੰ ਆਪਣੇ ਜੀਵਨ ਨੂੰ ਹੋਰਨਾਂ ਵਿੱਚ ਭਲੇ ਕਰਮ ਕਰਮ ਕਰਨ ਦੇ ਵਸੀਲੇ ਬੜੇ ਬਣਦੇ ਨੇ, ਬੜੇ ਕਰਦੇ ਆ ਮਨੁੱਖਤਾ ਦੀ ਸੇਵਾ, ਬੜੀਆਂ ਸੇਵਾਵਾਂ ਨਿਭਾਉਂਦੇ ਆ। ਤੇ ਪਿਆਰਿਓ ਸਰੀਰ ਵਸੀਲੇ ਹੀ ਬਣੇ ਹੋਏ ਆ ਨਾ ਭਲੇ ਕਰਮ ਕਰਨ ਦੇ। ਖੇਤ ਪਛਾਣੈ ਬੀਜੈ ਦਾਨ, ਜੋ ਆਪਣੇ ਸਰੀਰ ਨੂੰ ਕਿਸਾਨ ਦੇ ਖੇਤ ਵਾਂਗ ਸਮਝਦਾ ਹੈ, ਜਿਵੇਂ ਕਿਸਾਨ ਦਾ ਖੇਤ ਹੁੰਦਾ, ਇਹ ਸਰੀਰ ਵੀ ਇਦਾਂ ਹੀ ਆ। ਪਾਤਸ਼ਾਹ ਕਹਿੰਦੇ ਆ ਇਸ ਖੇਤ ਵਿੱਚ ਪਰਮਾਤਮਾ ਦੇ ਨਾਮ ਦੀ ਦਾਤ ਦਾ ਨਾਮ ਬੀਜ ਬੀਜਦਾ ਹੈ। ਇਹ ਖੇਤੀ ਹੈ ਸਰੀਰ, ਇਹਦੇ ਵਿੱਚ ਨਾਮ ਦਾ ਬੀਜ ਬੀਜ, ਇਹੀ ਤੇਰਾ ਉੱਤਮ ਕਰਮ ਹੈ ਭਾਈ। ਸੋ ਖੱਤਰੀ ਦਰਗਹਿ ਪ੍ਰਮਾਣ, ਫਿਰ ਇਹੋ ਜਿਹਾ ਖੱਤਰੀ ਪਰਮਾਤਮਾ ਦੀ ਹਜ਼ੂਰੀ ਵਿੱਚ ਕਬੂਲ ਹੋ ਜਾਂਦਾ ਹੈ। ਆਖੋ ਸਤਨਾਮ। ਲਬ ਲੋਭ ਜੋ ਕਮਾ ਕੂੜ ਕਮਾਵੈ, ਲਬ ਲੋਭ ਜੇ ਕੂੜ ਕਮਾਵੈ, ਪਰ ਜਿਹੜਾ ਮਨੁੱਖ ਲਬ ਲੋਭ ਅਤੇ ਹੋਰ ਠੱਗੀ ਆਦਿ ਕਰਦਾ ਰਹਿੰਦਾ, ਆਪਣਾ ਕੀਤਾ ਆਪੇ ਪਾਵੈ। ਫਿਰ ਉਹ ਜਨਮ ਦਾ ਚਾਹੇ ਖੱਤਰੀ ਹੋਵੇ ਤੇ ਚਾਹੇ ਬ੍ਰਾਹਮਣ ਹੋਵੇ, ਚਾਹੇ ਕੋਈ ਵੀ ਆ, ਮਨੁੱਖ ਲਬ ਆਦਿ ਕੀਤੇ ਕਰਮਾਂ ਦਾ ਫਲ ਆਪ ਹੀ ਭੁਗਤਣਾ ਪੈਂਦਾ ਹੈ। ਉਹ ਮਨੁੱਖ ਕਾਮ ਕ੍ਰੋਧ ਵਿਕਾਰਾਂ ਦਾ ਸ਼ਿਕਾਰ ਹੋਇਆ ਹੀ ਰਹਿੰਦਾ ਹੈ, ਉਹ ਸੂਰਮਾ ਨਹੀਂ ਹੈ। ਇਸ ਤਰ੍ਹਾਂ ਭਾਈ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਵੀ ਉਪਦੇਸ਼ ਦੇ ਕੇ ਸਿੱਧੇ ਰਾਹ ਪਾਇਆ ਹੈ। ਤਨ ਨਾ ਤਪਾਏ ਤਨੂਰ ਜਿਉ ਬਾਲਣ ਹੱਡ ਨਾ ਬਾਲ, ਆਪਣੇ ਸਰੀਰ ਨੂੰ ਧੂਣੀਆਂ ਨਾਲ ਤਨੂਰ ਵਾਂਗ ਨਾ ਸਾੜ। ਦੇਖੋ ਕਿੰਨਾ ਬਚਾਇਆ, ਹੱਡੀਆਂ ਨੂੰ ਧੂਣੀਆਂ ਨਾਲ ਇਉਂ ਨਾ ਬਲਾ ਜਿਵੇਂ ਇਹ ਬਾਲਣ ਹੈ, ਇਹ ਬਾਲਣ ਥੋੜ੍ਹੀ ਹੈ। ਤੇ ਅਸੀਂ ਵੇਖ ਕੇ ਮਗਰ ਤੁਰ ਪੈਂਦੇ ਹਾਂ। ਗੁਰੂ ਨਾਨਕ ਪਾਤਸ਼ਾਹ ਨੇ ਤਾਂ ਰੋਕਿਆ ਆ। ਬਚਨਾਂ ਨੂੰ ਨਾ ਯਾਦ ਰੱਖਣਾ ਚਾਹੀਦਾ ਪਿਆਰਿਓ, ਫੇਰ ਹੀ ਅਸਲ ਲਾਭ ਹੈ ਬਾਣੀ ਪੜ੍ਹਨ। ਕੀ ਕਰਨਾ ਚਾਹੀਦਾ ਜੀ? ਬਚਨਾਂ ਨੂੰ ਯਾਦ ਰੱਖਣਾ ਚਾਹੀਦਾ ਵੀ ਸਾਨੂੰ ਕੀ ਕਿਹਾ ਗੁਰੂ ਪਾਤਸ਼ਾਹ ਨੇ। ਮਹਾਰਾਜ ਦੀ ਮਿਹਰ ਨਾਲ ਪੂਰੀ ਹੋਣ ਵਾਲੀ ਆ ਕਥਾ ਸਾਰੀ ਗੁਰੂ ਗ੍ਰੰਥ ਸਾਹਿਬ ਦੀ। ਜੇ ਅਜੇ ਵੀ ਭੜਕਦੇ ਫਿਰੇ ਤਾਂ ਫਿਰ ਕੋਈ ਲਾਭ ਨਹੀਂ ਆ। ਆਖੋ ਸਤਨਾਮ। ਐਡੀ ਵੱਡੀ ਸੇਵਾ ਲੈ ਲੈਣੀ ਸਤਿਗੁਰਾਂ ਨੇ, ਬਹੁਤ ਵੱਡੀ ਕਿਰਪਾ ਜਿਨ੍ਹਾਂ ਨੇ ਸੁਣਿਆ ਹੈ। ਭਾਵੇਂ ਅੱਧੀ ਕਥਾ ਸੁਣ ਲਈ ਤਾਂ ਵੀ ਬਹੁਤ ਵੱਡਾ ਕਿਰਪਾ ਹੈ ਪ੍ਰਮਾਤਮਾ ਦੀ, ਬਹੁਤ ਵੱਡਾ ਹੱਥ ਹੈ ਪ੍ਰਮਾਤਮਾ ਦਾ ਸਿਰ ਤੇ।
ਤਨ ਨਾ ਤਪਾਏ ਤਨੂਰ ਜਿਉ, ਬਾਲਣ ਹੱਡ ਨਾ ਬਾਲ, ਸਿਰ ਪੈਰੀ ਕਿਆ ਫੇੜਿਆ ਅੰਦਰ ਪਿਰੀ ਸੰਭਾਲ। ਤੇਰੇ ਸਿਰ ਨੇ ਤੇਰੇ ਪੈਰਾਂ ਨੇ ਕੁਝ ਨਹੀਂ ਵਿਗਾੜਿਆ, ਇਹਨਾਂ ਨੂੰ ਕਿਉਂ ਦੁੱਖ ਦਿੰਦਾ ਹੈ? ਪੈਰਾਂ ਨੇ ਕੀ ਵਿਗਾੜਿਆ? ਕਹਿੰਦਾ ਮੈਂ ਨੰਗੇ ਪੈਰੀ ਜਾਨਾ ਚੱਲ ਕੇ, ਇਹਦੇ 'ਚ ਰੋੜ ਕਾਹਦੇ ਲਈ ਚੁਭਾਉਣਾ ਹੈ? ਪਾਤਸ਼ਾਹ ਕਹਿੰਦਾ ਸਿਰ ਪੈਰੀ ਕਿਆ ਫੇੜਿਆ, ਪੈਰਾਂ ਨੇ ਤੇਰਾ ਕੀ ਵਿਗਾੜਿਆ? ਅੰਦਰ ਪਿਰੀ ਸੰਭਾਲੇ, ਜੁੱਤੇ ਪਾਉਣ ਵਾਸਤੇ ਆ ਵਧੀਆ, ਸਿਰ ਨੰਗਾ ਕਰਕੇ ਜੁੰਡੇ ਨਹੀਂ ਖਿਲਾਰਨੇ, ਦਸਤਾਰ ਬੰਨ੍ਹਣ ਵਾਸਤੇ ਆ ਵਧੀਆ, ਤਨ ਕੱਪੜੇ ਪਾਉਣ ਵਾਸਤੇ ਆ ਵਧੀਆ, ਪਰ ਮਾਣ ਨਾ ਕਰ, ਸ਼ੁਕਰਾਨਾ ਕਰ, ਮਾੜਾ ਕਰਮ ਨਾ ਆਵੇ ਮਨ ਵਿੱਚ। ਪਹਿਨਣਾ ਖਾਣਾ ਮਾੜਾ ਨਹੀਂ ਹੈ, ਪਰ ਮਾੜਾ ਕਰਮ ਨਾ ਆਵੇ ਅੰਦਰ। ਸਿਰ ਪੈਰੀ ਕਿਆ ਫੇੜਿਆ ਅੰਦਰ ਪਿਰੀ ਸੰਭਾਲ, ਤੇਰੇ ਸਿਰ ਨੇ ਤੇਰੇ ਪੈਰਾਂ ਨੇ ਕੁਝ ਨਹੀਂ ਵਿਗਾੜਿਆ, ਇਹਨਾਂ ਨੂੰ ਧੂਣੀਆਂ ਨਾਲ ਕਿਉਂ ਦੁਖੀ ਕਰਦਾ ਪਿਆ ਹੈ? ਆਹ ਸ਼ਬਦ ਹੁਣ ਜੇ ਬਖਾਣੇ ਹੋਣ ਉਹਨਾਂ ਨੂੰ ਫਿਰ ਕੋਈ ਜਵਾਬ ਨਹੀਂ ਆਉਂਦਾ। ਇਹਨਾਂ ਨੂੰ ਦੁਖੀ ਨਾ ਕਰ, ਪ੍ਰਮਾਤਮਾ ਦੀ ਯਾਦ ਨੂੰ ਆਪਣੇ ਹਿਰਦੇ ਵਿੱਚ ਸਾਂਭ ਕੇ ਰੱਖ। ਪਰ ਦੁਨੀਆ ਗੁਰਮੁਖੋ ਫੇਰ ਵੀ ਕਲਯੁਗ ਦੇ ਘੋਰ ਸਮੇਂ ਦੇ ਅੰਦਰ ਫਸੀ ਪਈ ਆ ਬੜਾ। ਜਿੰਨਾ ਬੰਦਾ ਵੱਧ ਦੁਨਿਆਵੀ ਕਈ ਵਾਰੀ ਪੜ੍ਹਿਆ ਲਿਖਿਆ ਹੁੰਦਾ ਨਾ, ਉਨਾ ਹੀ ਜਾ ਜਾ ਕੇ ਮੈਂ ਹੋਰ ਥਾਵਾਂ ਤੇ ਡਿੱਗਦੇ ਵੇਖੇ ਆਪਾਂ। ਇਸ ਕਰਕੇ ਸਾਨੂੰ ਜਗਾਉਂਦੇ ਆ ਸਤਿਗੁਰੂ ਸੱਚੇ ਪਾਤਸ਼ਾਹ ਭਾਈ ਬਾਣੀ ਰਾਹੀਂ, ਗੁਰਬਾਣੀ ਨਾਲ ਜਾਗ, ਕਿਉਂਕਿ ਲਾਭ ਹੀ ਨਹੀਂ ਹੋਣ ਵਾਲਾ ਕੋਈ, ਘਾਟਾ ਭਾਵਾਂ ਪੈ ਜੇ। ਇਸ ਕਰਕੇ ਇਹ ਸਾਡਾ ਗੁਰਮਤਿ ਦਾ ਸਕੂਲ ਹੈ। ਆਪਾਂ ਕਹਿੰਦੇ ਆ ਨਾ ਇਹਨੂੰ ਸੋਹਣਾ ਬਣਾਈਏ, ਹੋਰ ਵਧੀਆ ਬਣਾਈਏ, ਵੀ ਵੱਧ ਤੋਂ ਵੱਧ ਬੈਠ ਕੇ ਅਸੀਂ ਗੁਰਬਾਣੀ ਦੀ ਵਿਚਾਰ ਸੁਣਿਆ ਕਰੀਏ। ਗੁਰੂ ਘਰ ਤੇ ਮਾਇਆ ਵੀ ਖਰਚ ਕਰੀਏ ਤੇ ਇਹਦੇ ਵਿੱਚ ਬੈਠੀਏ ਵੀ। ਇਹੋ ਜਿਹੀ ਚੀਜ਼ ਬਣੀ ਹੋਵੇ ਜਿੱਥੇ ਮਨ ਲੱਗੇ, ਬੈਠਣ ਨੂੰ ਜੀ ਕਰੇ। ਗੁਰੂ ਸਾਹਿਬ ਜੀ ਸ਼ਾਨ ਸ਼ੌਕਤ ਤਖਤਾਂ ਦੇ ਮਾਲਕ ਸੋਹਣੇ ਦਰਬਾਰ ਵਿੱਚ ਵਿਰਾਜਮਾਨ ਹੋਣ, ਇਹ ਸਾਡੀ ਸੋਚ ਹੋਣੀ ਚਾਹੀਦੀ ਹੈ। ਆਪਣੇ ਘਰੇ ਤਾਂ ਰਿਸ਼ਤੇਦਾਰ ਹੀ ਆਉਂਦੇ ਹੋਣਗੇ ਇਕੱਲੇ, ਇੱਥੇ ਤਾਂ ਹਰੇਕ ਨੇ ਆਉਣਾ। ਇਹ ਘਰ ਕਿੰਨਾ ਸੋਹਣਾ ਚਾਹੀਦਾ ਹੈ। ਇੱਥੇ ਆ ਕੇ ਹਰ ਸਹੂਲਤ ਚਾਹੀਦੀ ਹੈ, ਮਨ ਲੱਗੇ ਤੇ ਲਾਹਾ ਲਵੇ। ਆਪ ਲਾਹਾ ਲੈਣਾ, ਆਪਣੇ ਬੱਚਿਆਂ ਨੂੰ ਵੀ ਲਾਹਾ ਦੇਣਾ ਹੈ। ਆਪਾਂ ਆਪਦੇ ਘਰੇ ਹੀ ਸੁੱਖ ਬਣਾਓ ਆਪਾਂ ਸਾਰੇ, ਕਿਤੇ ਭਟਕਣ ਦੀ ਲੋੜ ਹੀ ਨਹੀਂ। ਆਪਣਾ ਗੁਰੂ, ਆਪਣਾ ਦਰਬਾਰ, ਇੱਥੇ ਬੈਠ ਕੇ ਆਪਾਂ ਗੁਰਬਾਣੀ ਦੀ ਵਿਚਾਰ ਸੁਣੀਏ, ਬੈਠੀਏ, ਕਿਤੇ ਭਟਕਣ ਦੀ ਲੋੜ ਹੀ ਨਹੀਂ, ਕਿਤੇ ਜਾਣ ਦੀ ਲੋੜ ਨਹੀਂ। ਤੇ ਆਪਣੀ ਕਿਰਤ ਕਰਨੀ ਆ, ਉਸ ਤੋਂ ਬਾਅਦ ਜਾ ਕੇ ਅੰਮ੍ਰਿਤ ਵੇਲੇ ਉੱਠੋ, ਗੁਰੂ ਘਰ ਆਓ, ਬਾਣੀ ਸੁਣੋ, ਉਸ ਤੋਂ ਬਾਅਦ ਦਿਨ ਵੇਲੇ ਆਪਦਾ ਕੰਮ ਕਰੋ।
ਸ਼ਾਮ ਨੂੰ ਆ ਕੇ ਫਿਰ ਪਰਮਾਤਮਾ ਦਾ ਨਾਮ ਲਓ। ਇਹ ਜੀਵਨ ਸਾਨੂੰ ਸਾਰਿਆਂ ਨੂੰ ਗੁਰੂ ਜੀ ਦੱਸਦੇ ਆ। ਇਹ ਜੀਵਨ ਮਿਲਦਾ ਗੁਰੂ ਦੀ ਕਿਰਪਾ ਨਾਲ ਹੀ ਹੈ। ਮੈਨੂੰ ਵੀ ਗੁਰੂ ਦੀ ਕਿਰਪਾ ਨਾਲ ਮਿਲਣਾ, ਤੁਹਾਨੂੰ ਵੀ ਗੁਰੂ ਦੀ ਕਿਰਪਾ ਨਾਲ ਮਿਲਣਾ। ਇਹ ਨਹੀਂ ਵੀ ਮੈਂ ਪਤਾ ਨਹੀਂ ਕੋਈ ਉਪਦੇਸ਼ ਕਾ, ਨਹੀਂ ਨਹੀਂ, ਮੈਂ ਕੀ ਉਪਦੇਸ਼ ਕਰ ਸਕਦਾ ਹਾਂ। ਸੰਗਤ ਹੈ ਜਿਹੜੀ, ਇਹ ਤਾਂ ਪਰਮਾਤਮਾ ਦਾ ਰੂਪ ਹੈ, ਵਿੱਚ ਪਰਮਾਤਮਾ ਵਸਦਾ, ਇਹਨੂੰ ਗਿਆਨ ਕੌਣ ਦੇ ਸਕਦਾ ਹੈ। ਇਸ ਕਰਕੇ ਪਿਆਰਿਓ, ਇਹ ਕੋਸ਼ਿਸ਼ ਕਰਿਆ ਕਰੋ ਕਿ ਵੱਧ ਤੋਂ ਵੱਧ ਜੁੜੀਏ ਗੁਰੂ ਨਾਲ ਤੇ ਜੋੜੀਏ। ਆਪਣਾ ਘਰ ਸਵਰਗ ਬਣਾ ਲਓ, ਵਾਧੂ ਦੀਆਂ ਗੱਲਾਂ ਕੱਢ ਦਿਓ, ਪਖੰਡਵਾਦ ਕੱਢ ਦਿਓ, ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜੋ, ਨਸ਼ਾ ਕੱਢ ਦਿਓ ਘਰ ਚੋਂ, ਜੀਵਨ ਸਵਰਗ ਹੈ, ਬਸ ਸਵਰਗ ਹੈ ਜੀਵਨ। ਘਰ ਵਿੱਚ ਨਸ਼ਾ ਨਾ ਹੋਵੇ, ਮਾੜੀਆਂ ਗੱਲਾਂ ਨਾ ਹੋਣ, ਹੋਰ ਕਿਹੜੇ ਧਾਗੇ ਦੀ ਲੋੜ ਹੈ ਇਦੂ ਉੱਤੇ ਫਿਰ ਦੱਸੋ? ਇਦੂ ਉੱਤੇ ਤਾਂ ਕੁਝ ਵੀ ਨਹੀਂ। ਤੁਸੀਂ ਕਹਿ ਦਿਓ ਵੀ ਅਸੀਂ ਆਹ ਸਾਰਾ ਕੁਝ ਕਰ ਲਿਆ, ਤਾਂ ਵੀ ਤਾਂ ਸਾਡੀ ਤਾਣੀ ਹਿਸਾਬ 'ਚ ਨਹੀਂ ਆਉਂਦੀ। ਕਰਕੇ ਵੇਖ ਲਓ, ਘਰ ਵਿੱਚ ਨਸ਼ਾ ਨਾ ਹੋਵੇ, ਨਿਤਨੇਮ ਸ਼ੁਰੂ ਕਰੋ ਤੇ ਮਿਹਨਤ ਸ਼ੁਰੂ ਕਰੋ, ਕੰਮਕਾਰ ਕਰੋ। ਆਹੀ ਤਿੰਨ ਚਾਰ ਮਸਲੇ ਹੁੰਦੇ ਆ, ਜ਼ਿੰਦਗੀ ਰੁੜੀ ਜਾਂਦੀ ਆ, ਹੋਰ ਕੀ ਹੈ ਇੱਥੇ। ਇਸ ਤਰ੍ਹਾਂ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ਾਂ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।